ਕੁੱਤਾ ਤੇ ਨਹੀਂ ਹੋਣਾ ਇੱਥੇ। ਚਲੋ ਦੇਖਦੇ ਆਂ, ਜੈ ਬਾਬੇ ਗੋਰਖਨਾਥ ਦੀ। ਇੱਥੋਂ ਦੇਖਦੇ ਆਂ। ਖੈਰ, ਘਰ ਤਾਂ ਵਧੀਆ ਲੱਗਦਾ ਹੈ। ਆਟਾ ਪਾਓ ਭਾਈ।
ਆਹ ਕੌਣ ਆ ਗਿਆ? ਲਿਆਉਣੀ ਆ ਬਾਬਾ ਜੀ, ਲਿਆਉਣੀ ਆ।
ਭਾਈ ਆਟਾ ਬੀਬੀ, ਕੋਈ ਦੁੱਧ ਦਾ ਪਿਆਲਾ, ਕੋਈ ਗੁੜ ਦਾ ਡਲਾ ਪਾਓ ਬਾਬਿਆਂ ਨੂੰ। ਘਰ ਤੇ ਬੜਾ ਵੱਡਾ ਹੈ। ਚਲ ਬੈਠ ਜਾਂਦੇ ਆ ਉੱਥੇ।
ਆ ਛੇਤੀ ਕਰੋ ਬਾਬਾ ਜੀ, ਕੰਮ ਪਏ ਨੇ ਬਲਾਈ।
ਬੜੀ ਪਰੇਸ਼ਾਨ ਲੱਗਦੀ ਐ ਕੁੜੇ।
ਕੀ ਕਰਾਂ ਬਾਬਾ ਜੀ, ਕੰਮ ਪਏ ਨੇਗੇ, ਕੱਲੀ ਜਣੀ ਆਂ, ਸਾਰਾ ਦਿਨ ਹੀ ਕਦੇ ਆਹ ਕਰ ਲੈ, ਕਦੇ ਆਹ ਕਰ ਲੈ, ਧੰਦਾ ਹੀ ਨਹੀਂ ਮੁੱਕਦਾ ਹੈਗਾ। ਹੋਰ।
ਕੋਈ ਗੱਲ ਨਹੀਂ, ਬੈਠ ਫਿਰ, ਤੇਰੀ ਪਰੇਸ਼ਾਨੀ ਦੂਰ ਕਰ ਦਿੰਨੇ ਆ।
ਉਹ ਕਿਵੇਂ ਬਾਬਾ ਜੀ?
ਬੈਠ ਜਾ।
ਬਾਬਾ ਜੀ, ਤੁਸੀਂ ਕੋਈ ਜਾਦੂ ਮੰਤਰ ਵੀ ਜਾਣਦੇ ਹੋ?
ਹਾਂ, ਉਹ ਵਿਖਾ, ਹੱਥ ਵੇਖ ਲੈਂਦੇ ਆ।
ਹਾਂ, ਵੇਖੋ ਬਾਬਾ ਜੀ ਫਿਰ ਮੇਰਾ।
ਆਹ ਖੱਬਾ ਹੱਥ ਵਿਖਾ।
ਆਹ ਵੇਖ ਲਓ ਬਾਬਾ ਜੀ, ਮੈਨੂੰ ਕਿਹੜਾ ਪਤਾ ਹੈ, ਮੈਂ ਕਿਹੜਾ ਰੋਜ਼ ਹੀ ਹੱਥ ਦਿਖਾਏ ਨੇ। ਕੀ ਗ੍ਰਹਿ ਚੱਕਰ ਚੱਲਦਾ ਬਾਬਾ?
ਇਹ ਤੇਰੇ ਘਰ 'ਚ ਪਰੇਸ਼ਾਨੀ ਹੈ।
ਹਾਂ ਹਾਂ ਬਾਬਾ ਜੀ, ਉਹ ਤਾਂ ਹੈਗੀ ਏ।
ਕੋਈ ਤੇਰੇ ਘਰ ਵਾਲਾ ਪਰੇਸ਼ਾਨ ਕਰਦਾ ਤੈਨੂੰ?
ਹਾਂ ਬਾਬਾ ਜੀ, ਉਹ ਦਾਰੂ ਬਲਾ ਹੀ ਪੀਂਦਾ ਹੈਗਾ।
ਕੁੱਟਦਾ ਮਾਰਦਾ?
ਕਦੀ ਕਦੀ ਹੱਥ ਚੱਕਦਾ ਬਾਬਾ ਜੀ, ਡੇਲੀ ਤਾਂ ਨਹੀਂ ਚੱਕਦਾ।
ਰਾਤ ਨੂੰ ਸੁਪਨੇ ਆਉਂਦੇ ਆ ਭੈੜੇ ਭੈੜੇ?
ਹਾਂ ਹਾਂ ਬਾਬਾ ਜੀ, ਕਦੇ ਕਦੇ ਤਾਂ ਨਾ ਮੈਂ ਬਾਹਲੀ ਬੜਵਾਈ ਜੀ ਉੱਠਦੀ ਆ।
ਆ ਡਰ ਡਰ ਉੱਠਦਾ ਸਾਰਾ ਟੱਬਰ।
ਹਾਂ ਹਾਂ ਬਾਬਾ ਜੀ, ਸਹੀ ਕਿਹਾ ਤੁਸੀਂ।
ਸੋਨੇ ਨੂੰ ਹੱਥ ਪਾਉਣੀ ਹੈ, ਮਿੱਟੀ ਬਣ ਜਾਂਦਾ ਹੈ।
ਹਾਂ ਹਾਂ ਬਾਬਾ ਜੀ, ਆਹੀ ਗੱਲ ਹੈ ਬਸ।
ਜਿਹਦਾ ਚੰਗਾ ਕਰਦੀ ਹੈ, ਉਹੀ ਤੇਰਾ ਮਾੜਾ ਕਰਦੇ ਨੇ।
ਸਹੀ ਕਿਹਾ ਬਾਬਾ ਜੀ।
ਇਹਦਾ ਫਿਰ ਕੋਈ ਕਰਦੀ ਹੈ ਉਪਾਅ?
ਹਾਂ ਬਾਬਾ ਜੀ, ਕਰ ਦਿਓ ਉਪਾਅ।
ਕਰ ਦਿੰਨੇ ਆ, ਥੋੜੀ ਜਿਹੀ ਦਾਨ ਦਕਸ਼ਨਾ ਲੱਗੂਗੀ।
ਦਾਨ ਦਕਸ਼ਨਾ ਕਿੰਨੇ ਕੁ ਲੱਗਣਗੇ ਬਾਬਾ ਜੀ?
ਉਹ ਥੋੜੇ ਹੀ ਲੱਗਣੇ ਆ, ਬਾਬਿਆਂ ਨੇ ਕਿਹੜਾ ਕੋਠੀਆਂ ਲੈਣੀਆਂ ਪਾਉਣੀਆਂ ਜਾਂ ਕਾਰਾਂ ਲੈਣੀਆਂ। ਆਹੀ ਬਸ 1000 1500 ਰੁਪਈਆ ਲੱਗਣਾ।
ਅੱਛਾ।
ਅਗਲੀ ਵਾਰੀ ਆਉਂਗਾ ਜਦੋਂ ਮੈਂ, ਉਦੋਂ ਬਾਬਿਆਂ ਨੂੰ ਝੋਲਾ ਸਮਾ ਦੇਂਗੀ?
ਹਾਂ ਬਾਬਾ ਜੀ, ਝੋਲਾ ਮੈਂ ਜ਼ਰੂਰ ਸਮਾ ਦੂੰਗੀ। ਵੈਸੇ ਬਾਬਾ ਜੀ, ਮੈਂ ਹੱਥ ਬੰਨ੍ਹਦੀ ਆ, ਮੇਰੇ ਘਰ ਵਾਲੇ ਨੂੰ ਨਾ ਦਾਰੂ ਪੀਣੋਂ ਹਟਾ ਦਿਓ।
ਉਹ ਸਭ ਪਰੇਸ਼ਾਨੀਆਂ ਤੇਰੀਆਂ ਦੂਰ ਹੋ ਜਾਣਗੀਆਂ।
ਬਸ ਬਾਬਿਆਂ ਨੂੰ ਦਾਨ ਦਕਸ਼ਨਾ ਲੱਗੀ ਜਿਹੜੀ ਤੈਨੂੰ ਦੱਸੀ ਏ।
ਉਹ ਤਾਂ ਮੈਂ ਕਰ ਦੂੰ ਬਾਬਾ ਜੀ ਹੱਲ ਤੇਰਾ, ਪਰ ਬਸ ਪੱਕਾ ਇਲਾਜ ਹੈ ਨਾ?
ਹਾਂ, ਇਲਾਜ ਪੱਕਾ, ਬਾਬਿਆਂ ਨੇ ਹੁਣ ਤੱਕ ਇਲਾਜ ਹੀ ਕੀਤੇ ਨੇ। ਐਡੀ ਦੂਰੋਂ ਬਾਬੇ ਚੱਲ ਕੇ ਆਏ ਆ, ਇਲਾਜ ਕਰਦੇ ਆਏ ਆ।
ਫਿਰ ਮੈਂ ਕੀ ਕਰਾਂ ਬਾਬਾ ਜੀ ਵੀ ਉਹ ਪੀਣੋਂ ਹਟ ਜੇ?
ਬਸ ਉਹ ਤਾਂ ਮੈਂ ਕਰਨਾ ਹੈ, ਤੇ ਤੁਹਾਨੂੰ ਮੈਂ ਇੱਕ ਦਿਨਾ ਚੀਜ਼, ਸਾਰੇ ਘਰ ਦੇ ਵਿੱਚ ਗੇੜਾ ਦੇ ਦੇਵੀਂ ਐਂ ਮੁੱਠੀ ਬੰਦ ਕਰਕੇ।
ਕੋਈ ਨਾ ਬਾਬਾ ਜੀ।
ਦੇ ਦੇਂਗੀ ਗੇੜਾ?
ਹਾਂ ਹਾਂ ਬਾਬਾ ਜੀ, ਮੈਂ ਹੁਣੀ ਦੇ ਆਉਣੀ ਆ ਬਸ, ਤੁਸੀਂ ਫੜਾਓ ਕੀ ਫੜਾਉਣਾ।
ਅੱਗੇ ਨਾ ਦੱਸੀਂ।
ਨਾ ਨਾ ਬਾਬਾ ਜੀ, ਮੈਂ ਕਿਸੇ ਕੋਲੇ ਵੀ ਨਹੀਂ ਗੱਲ ਕਰਦੀ ਹੈਗੀ।
ਹਾਂ, ਇਹ ਆ ਲੈ ਚੀਜ਼, ਮੁੱਠੀ ਬੰਦ ਕਰਕੇ ਸਾਰੇ ਘਰ ਉੱਤੋਂ ਦੀ ਗੇੜਾ ਦੇ ਦੇਵੀਂ।
ਅੱਛਾ, ਗੇੜਾ ਦੇ ਕੇ ਫੇਰ ਖੋਲਣੀ ਬਾਬਾ ਜੀ?
ਹਾਂ, ਤੇਰੇ ਵਾਰੇ ਨਿਆਰੇ ਹੋ ਜਾਣਗੇ।
ਧੰਨ।
ਤੇਰੇ ਨਾਂ ਤੇ ਲਾਟਰੀਆਂ ਲੱਗਣਗੀਆਂ।
ਅੱਛਾ ਬਾਬਾ ਜੀ।
ਹਾਂ, ਧਰ ਧਰ ਭੁੱਲੇਂਗੀ।
ਹਾਏ ਹਾਏ।
ਤੇ ਬਾਬਿਆਂ ਨੂੰ ਦਕਸ਼ਨਾ ਲਿਆ ਕੇ ਦੇ।
ਕਿੰਨੇ ਪੈਸੇ ਲਿਆਵਾਂ ਬਾਬਾ?
ਆਹ 1500 ਰੁਪਈਆ, ਹੋਰ ਕੋਈ ਜ਼ਿਆਦੇ ਨਹੀਂ ਮੰਗਦੇ ਬਾਬੇ।
ਬਾਬਾ ਜੀ, 1500 ਤਾਂ ਬਾਹਲਾ ਹੈ, ਥੋੜੇ ਜਿਹੇ ਘੱਟ ਕਰ ਦਿਓ ਤਾਂ ਤੁਸੀਂ।
1000, 1100 ਰੁਪਈਆ ਲਿਆ ਦੇ ਬਈ, ਤੂੰ ਘੱਟ ਤਾਂ ਨਹੀਂ ਹੋਣਾ।
ਤੇ ਬਾਬਾ ਜੀ, ਜੇ ਹੁਣ
ਇੱਕ ਬਾਬਿਆਂ ਨੂੰ ਚੋਲਾ ਜ਼ਰੂਰ ਸਮਾ ਦੇਵੀਂ ਜਦੋਂ ਫੇਰ ਆਏ ਬਾਬੇ।
ਹਾਂ, ਚੋਲਾ ਤਾਂ ਮੈਂ ਸਮਾ ਦੇਣਾ ਬਾਬਾ ਜੀ। ਜੇ ਹੁਣ 1100 ਵੀ ਨਾ ਹੋਏ ਤੇ ਜੇ ਨਾ ਹੀ ਦੇਵਾਂ, ਫਿਰ ਕੋਈ ਪੁੱਠਾ ਚੱਕਰ ਤਾਂ ਨਹੀਂ ਪੈਂਦਾ?
ਪੁੱਠਾ ਦਾ ਚੱਕਰ ਫਿਰ ਜਿਵੇਂ ਪਹਿਲਾਂ ਚੱਲੀ ਜਾਂਦਾ, ਹੁਣ ਚੱਲੀ ਜਾਊਗਾ।
ਅੱਛਾ।
ਇਹ ਹੁਣ ਉਪਾਅ ਕਰ ਦਿਆਂਗੇ ਤੇਰਾ, 1000 ਰੁਪਈਏ ਦੇ ਵਿੱਚ ਤੇਰਾ ਉਪਾਅ ਹੋ ਜਾਣਾ।
ਚੱਲ ਕੋਈ ਨਾ, ਮੈਂ ਲਿਆਉਣੀ ਆ ਬਾਬਾ ਜੀ।
1100 ਰੁਪਈਆ ਲੈ ਆਈਂ।
ਹਾਂ, ਮੈਂ ਪਹਿਲਾਂ ਗੇੜਾ ਦੇ ਦਿਆਂ ਬਾਬਾ ਜੀ?
ਹਾਂ।
ਚੰਗਾ ਬਾਬਾ ਜੀ।
ਉਹ ਕਮਲੀਏ, ਜੇ ਬਾਬੇ ਉਪਾਅ ਕਰਦੇ ਹੋਣ, ਬਾਬੇ ਇੱਥੇ ਧੱਕੇ ਖਾਣ ਨੂੰ ਆਉਣ? ਜੱਟਾਂ ਦੇ ਭੱਜੇ ਸੀ ਉਦੋਂ ਭਾਦੋਂ ਦੇ ਮਹੀਨੇ 'ਚ, ਬੜੀ ਤੇਜ਼ ਧੁੱਪ ਸੀ। ਤੂੰ ਲਿਆ ਜਿਹੜਾ 1000 ਰੁਪਈਆ ਲਿਆਉਣੀ ਆ, ਉਧਰੋਂ ਆਥਣ ਹੋਈ ਜਾਂਦਾ।
ਆ ਲਓ ਬਾਬਾ ਜੀ, 1100 ਰੁਪਈਆ।
ਲਿਆਓ।
ਤੇ ਆ ਮੁੱਠੀ ਨੂੰ ਹੁਣ ਖੋਲ੍ਹ ਦਾਂ ਬਾਬਾ ਜੀ?
ਹਾਂ, ਖੋਲ੍ਹ ਦੋ।
ਗੇੜਾ ਤਾਂ ਮੈਂ ਦੇ ਆਈ। ਆਹ ਕੀ ਬਾਬਾ ਜੀ, ਇਹ ਤਾਂ ਲੱਕੜ ਹੈ।
ਇਹ ਗਿੱਦੜ ਸਿੰਗੀ ਏ ਬੀਬਾ, ਲੱਕੜ ਨਹੀਂ, ਗਿੱਦੜ ਸਿੰਗੀ ਏ। ਜਿੱਥੇ ਮਾਇਆ ਰੱਖਦੇ ਹੋ, ਇਹਨੂੰ ਉੱਥੇ ਰੱਖ ਦੇ।
ਅੱਛਾ।
ਹਾਂ, ਧੰਨ ਧੰਨ ਹੋ ਜਾਣੀ ਤੇਰੀ। ਇੱਕ ਜਿੱਥੇ ਹੁਣ ਤੂੰ ਬੈਠਣਾ, ਉੱਠਣਾ ਨਹੀਂ ਅੱਧਾ ਘੰਟਾ ਉੱਥੋਂ।
ਕਿਉਂ, ਕਾਹਤੋਂ ਬਾਬਾ ਜੀ?
ਉਹ ਮੈਂ ਕੋਈ ਮੰਤਰ ਕੀਤਾ ਏ ਤੇ ਘਰ ਕੀਲਿਆ ਤੇਰਾ।
ਅੱਛਾ।
ਹਾਂ।
ਵੀ ਬਾਹਰੋਂ ਬੁਰੀ ਬਲਾ ਨਾ ਕੋਈ ਆਵੇ।
ਹਾਂ, ਕੋਈ ਬਾਹਰੋਂ ਨਾ ਆਵੇ ਤੇ ਉੱਠਣਾ ਨਹੀਂ ਬਸ ਤੁਸੀਂ।
ਚੰਗਾ ਬਾਬਾ ਜੀ, ਪ੍ਰਸ਼ਾਦਾ ਪਾਣੀ ਬਾਬਾ ਜੀ?
ਬਸ ਜਿਉਂਦੀ ਵਸਦੀ ਰਹਿ।
ਚੰਗਾ ਬਾਬਾ ਜੀ, ਪਾਇਓ ਬਾਬਾ ਜੀ ਫਿਰ ਚਰਨ, ਚੰਗਾ, ਮੈਂ ਚੋਲਾ
ਕੋਈ ਨਹੀਂ ਭਾਈ, ਜਾਓ। ਉੱਠੀਂ ਨਾ ਉੱਥੋਂ ਅੱਧਾ ਘੰਟਾ।
ਚੰਗਾ ਬਾਬਾ ਜੀ।
ਲੈ ਉਹ ਬੀਬਾ ਤਾਂ ਨਹੀਂ ਨਿਕਲਦੀ ਅੱਧਾ ਘੰਟਾ ਅੰਦਰੋਂ। ਤੇ ਗਊ ਚੰਗੀ ਲੱਗਦੀ ਏ, ਨਾਥਾਂ ਦੇ ਕੰਮ ਦੀ ਏ, ਚੰਗੇ ਪੈਸੇ ਵਟਾਊ। ਜਦੋਂ ਨੂੰ ਅੱਧੇ ਘੰਟੇ ਨੂੰ ਬਾਹਰ ਆਊ, ਉਦੋਂ ਤਾਂ ਬਾਬੇ ਅਗਲਾ ਪਿੰਡ ਕ੍ਰਾਸ ਕਰ ਜਾਣਗੇ। ਚੱਲ ਭਗਤਣੀਏ, ਹੁਣ ਤਾਂ ਤੈਨੂੰ ਬਾਬੇ ਹੀ ਪਾਇਆ ਕਰਨਗੇ ਹਰਾ ਚਾਰਾ।
ਕਿਉਂ ਵੀ ਕਾਲਿਆ, ਛਾਂ ਤਾਂ ਯਾਰ ਬਹੁਤ ਵਧੀਆ ਹੈ ਨਾ।
ਛਾਂ ਤਾਂ ਤੂੰ ਹਜੇ ਬਾਈ ਦੇਖੀਂ, ਜੋ ਆਹ ਦਰਖਤ 'ਚ ਹੋਗਾ, ਜਾਮਣ ਹੋ ਗਈ ਨਾ, ਉਹ ਜਾਇਆ ਕਰੂ ਛਾਂ। ਇਹ ਤਾਂ ਹੀ ਲਾਏ ਨੇ ਉਰੇ ਦਰਖਤ।
ਐਦੂੰ ਆਹੀ ਮੌਸਮ 'ਚ ਵਧੀਆ ਲੱਗਦੀ ਆ, ਹੁਣ ਹਾੜ ਜੇਠ 'ਚ ਤਾਂ ਹਾਂ, ਛਾਂ ਹੀ ਮਸਾਂ ਮਿਲਦੀ ਹੈ ਯਾਰ, ਹੁਣ ਤੈਨੂੰ ਪਤਾ ਹੁਣ ਤਾਂ ਹਰੇਕ ਹੁਣ ਤਾਂ ਪੰਛੀ ਵੀ ਹੁੰਦਾ ਛਾਂ ਨੂੰ ਡਿੱਗਦਾ ਬੰਦਾ ਕੀ।
ਨਜ਼ਾਰਾ ਦੇ ਦਿਆ ਕਰਨਗੇ ਬੈਠਣ ਨੂੰ। ਬਾਹਲੀ ਵਧੀਆ। ਹੋਰ।
ਹਾਂ, ਹੁਣ ਅੱਜ ਕੱਲ੍ਹ ਤਾਂ।
ਹਾਂ।
ਹਾਂ। ਉਹ ਕਾਲੇ ਯਾਰ, ਉਹ ਸਾਧ ਜਿਹਾ ਕਿਹੜਾ ਫਿਰਦਾ ਹੈ? ਗਾਂ ਜਿਹੀ ਲਈ ਕਿਹੜਾ ਸਾਧ ਫਿਰਦਾ ਯਾਰ ਇਹ?
ਪਤਾ ਨਹੀਂ ਯਾਰ, ਹਾਂ, ਗਾਂ ਜਿਹੀ ਲਈ ਆਉਂਦਾ।
ਉਹ ਗਾਂ ਤਾਂ ਮੈਨੂੰ ਤੁਹਾਡੇ ਵਾਲੀ ਲੱਗਦੀ ਹੈ ਯਾਰ ਕਾਲਿਆ।
ਗੱਲ ਪੱਕੀ ਹੈ ਹੀ ਸਾਡੇ ਵਾਲੀ ਓਏ।
ਉਹੀ ਹੈ ਬਾਈ।
ਮੈਂ ਕਿੱਧਰ ਲਈ ਆਉਂਦਾ, ਆ ਜਾ ਪੁੱਛਦੇ ਆ।
ਆ ਜਾ। ਆ ਫਿਰਦਾ ਬਾਬਾ ਤਾਂ। ਓਏ, ਕਿੱਥੋਂ ਲਿਆ ਇਹ?
ਆ ਕਿੱਥੋਂ
ਇਹ ਤਾਂ ਸਾਨੂੰ ਦਾਨ ਕਰਿਆ।
ਕਿਹਨੇ ਕਰਿਆ ਦਾਨ?
ਦਾਨ?
ਉਸ ਘਰੋਂ ਲੈ ਕੇ ਆਏ ਆ।
ਚੱਲ ਆ ਜਾ, ਆ ਜਾ, ਚੱਲ। ਚੱਲ, ਡਰਦਾ ਜਾ ਕਿਉਂ?
ਕਿੱਥੇ ਚੱਲ?
ਬਾਹ ਮੋੜ ਤੂੰ ਬਾਬਾ ਜਾ, ਤੂੰ ਕਿ ਲਈ ਫਿਰਦਾ ਤੂੰ ਇਹ?
ਮਾਰੂ ਦੋ ਚਾਰ ਗਾਹਾਂ। ਉਹ ਦੱਸ ਕਿਹਨੇ ਦਾਨ ਦਿੱਤੀ ਆ ਤੈਨੂੰ?
ਬਾਬੇ ਤੈਨੂੰ ਸ਼ਰਾਬ ਦੇ ਦੇਣਗੇ।
ਕਿੱਥੋਂ ਲਿਆ ਤੂੰ ਇਹ? ਇਹ ਲੈ ਕੇ ਕਿੱਧਰੋਂ ਆਇਆ ਤੂੰ ਇਹ?
ਸ਼ਰਾਬ ਤਾਂ ਦੇ ਗਿਆ ਜੀ, ਮੈਂ ਤਾਂ 15 ਕਿਲੋ ਵਾਲੀ ਗਾਂ ਲੈ ਗਿਆ ਸੀ, ਅਸੀਂ ਚਾਹ ਕਿੱਥੋਂ ਕਰਦੇ?
ਉਹ ਬਾਬਿਆਂ ਨੂੰ ਜਾਣ ਦੇ ਯਾਰ।
ਉਹ ਕਾਹਨੂੰ ਤੂੰ ਯਾਰ, ਇਹਨੂੰ ਫੜ ਕੇ ਚੱਲ ਯਾਰ। ਆ ਜਾ ਯਾਰ, ਤੂੰ ਆ ਜਾ।
ਉਹ ਤੂੰ ਬਾਬਿਆਂ ਨੂੰ ਜਾਣ ਦੋ ਯਾਰ।
ਉਹ ਕਿੱਧਰੋਂ ਜਾਣ ਦੇ ਯਾਰ ਤੂੰ?
ਆਪਣੀ ਗਾਂ ਲੈ ਜਾ, ਮੈਨੂੰ ਜਾਣ ਦੇ।
ਆਹਾ, ਆਹ ਕਿਵੇਂ ਜਾਣ ਦੇ? ਵਾਹ, ਉਹ ਤੇਰੇ ਫੱਕੇ।
ਉਹ ਮੈਂ ਕਿਹਾ ਤੂੰ ਯਾਰ।
ਮੈਂ ਕਿਹਾ ਤੂੰ ਨਹੀਂ ਦੇ ਯਾਰ, ਤੂੰ ਇਸ ਉਹ ਮੈਂ ਆ ਜਾ, ਤੈਨੂੰ ਉੱਥੇ ਦੇਖ ਦਬਾਉਣੇ ਆ, ਤੈਨੂੰ ਗਾਂ ਇੱਕ ਹੋਰ, ਤੈਨੂੰ ਹੋਰ ਦਬਾਉਣੇ ਆ, ਆ ਜਾ।
ਬਾਬਿਆਂ ਨੂੰ ਜਾਣ ਦੇ ਯਾਰ। ਮੈਨੂੰ ਤਾਂ ਜਾਣ ਦੇ, ਤੇਰੀ ਗਾਂ ਮੈਂ ਤੈਨੂੰ ਦੇ ਦਿੱਤੀ ਯਾਰ।
ਤੂੰ ਆ ਜਾ ਯਾਰ, ਆ ਜਾ। ਚੱਲ ਬਈ, ਗਾਂ ਲੈ ਕੇ ਚੱਲ, ਨਾਲੇ ਆ ਜਾ, ਉੱਥੇ ਹੀ ਬੰਨ੍ਹਦੇ ਆ ਬਾਬੇ ਨੂੰ, ਆ ਜਾ।
ਤੇਰੀ ਗਾਂ ਮੈਂ ਤੈਨੂੰ ਦੇ ਦਿੱਤੀ ਸਰਦਾਰਾ।
ਆ ਜਾ।
ਮਾਰੀ ਜਾਊ।
ਆ ਜਾ, ਉੱਥੇ ਦੇਖਦੇ ਉੱਥੇ। ਓਏ ਆ ਜਾ, ਕਾਲੇ ਫੇਰ ਬੰਨ੍ਹ ਜਾਈਂ ਯਾਰ।
ਨਾਲ ਏਦਾਂ ਨਹੀਂ
ਫੜ ਕੇ ਆ ਜਾ, ਇਹਨੂੰ ਲੈ ਕੇ ਚੱਲੀਏ ਯਾਰ। ਓਏ, ਓਏ ਆ ਜਾ, ਤੂੰ ਲੈ ਕੇ ਜਾ ਅੰਦਰ, ਅੰਦਰ ਮੋੜਾਂਗੇ ਇਹਨੂੰ ਫੜ। ਓ ਬਾਬਾ। ਲੈ ਕੇ ਜਾ। ਅੰਦਰ ਲੈ ਕੇ ਚੱਲ, ਅੰਦਰ ਲੈ ਕੇ ਚੱਲ, ਆ ਜਾ, ਇਹਨੂੰ ਸਾਲ ਲਵਾਵਾਂਗੇ, ਆ ਜਾ ਫੇਰ ਬਾਈ।
ਉਹ ਬਾਬਿਆਂ ਦਾ।
ਆ ਜਾ, ਆ ਜਾ ਤੂੰ, ਬਾਬੇ ਬੰਨ੍ਹੇ ਬਾਈ।
ਬਾਬੇ ਤੇਰਾ ਹੱਥ ਦੇਖ
ਅੰਦਰ ਲੈ ਕੇ ਜਾ। ਤੂੰ ਆ ਜਾ ਬਾਈ ਬਾਬਾ, ਆ ਜਾ ਬਾਬਾ, ਅੰਦਰ ਹੀ ਦੇਖਾਂਗੇ।
ਖੜ ਜਾ ਫਿਰ।
ਬੈਠ, ਬਹਿ ਜਾ, ਬਹਿ ਜਾ।
ਬਾਬਿਆਂ ਨਾਲ ਨਹੀਂ ਤਾਂ ਕਰੀਦਾ।
ਬੈਠ। ਐਂ ਦੱਸੀਂ ਤੈਨੂੰ ਦਾਨ ਕਿਹਨੇ ਕਰੀ ਆ?
ਉਹ ਮੈਨੂੰ ਦਾਨ ਕੀ ਕਰੀਏ ਇੱਥੇ?
ਖਿੱਚ ਕੇ ਰੱਖੀਂ, ਕਿਤੇ ਭੱਜ ਨਾ ਜਾਵੇ ਕਿਸੇ ਪਾਸੇ ਦੀ। ਸਾਰਾ ਜੋ
ਦੱਸੋ ਕਿਹੜਾ ਪਿੰਡ ਆ ਤੇਰਾ? ਕਿੰਨੀਆਂ ਕੁ ਗਾਵਾਂ ਖੋਲ੍ਹੀਆਂ ਨੇ?
ਸੱਚ ਦੱਸ ਦੇਂਗਾ, ਬਚਤ ਹੋ ਜੂ ਬਾਬਾ ਤੇਰੀ, ਨਹੀਂ ਤਾਂ।
ਉਹ ਬਾਈ, ਮੇਰਾ ਪਿੰਡ ਤਾਂ ਬੋੜਾਵਾਲ ਹੈ।
ਗੱਲ ਸੁਣ ਇਹਦੀ ਓਏ।
ਇੱਕ ਮਿੰਟ। ਮੇਰਾ ਪਿੰਡ ਤਾਂ ਬੋੜਾਵਾਲ ਹੈ ਬਾਈ, ਇੰਨਾ ਨਾ ਮਾਰ ਯਾਰ।
ਉਹ ਇਹ ਤਾਂ ਮੈਂ ਤਾਂ ਤੂੰ ਬੋਲੀ ਉਹ ਦੂਜੀ ਬੋਲਦਾ ਪਾਣੇ ਵਾਲੀ।
ਉਹ ਤਾਂ ਬਾਈ ਮੈਂ ਆ ਉੱਥੋਂ ਨਾ ਆਹ ਲਿਆਇਆ ਸੀਗਾ, ਉੱਥੇ ਫਿਲਮਾਂ ਬਣਾਉਂਦੇ ਨੇ।
ਹਾਂ।
ਉਦੋਂ ਲਿਆਇਆ ਸੀ ਇਹ।
ਕੌਣ ਬਣਾਉਂਦੇ ਨੇ ਫਿਲਮਾਂ?
ਬੋੜ ਵਾਲਾ।
ਬੋੜਾ ਵਾਲਾ ਮੁੰਡਾ ਕਾਲਾ, ਉਹਦੇ ਗਰੁੱਪ ਦਾ।
ਅੱਛਾ।
ਹਾਂ, ਉਹਦੇ ਗਰੁੱਪ ਦਾ ਮੈਂ।
ਫਿਰ ਤੂੰ, ਅੱਛਾ, ਉਹਨਾਂ ਨੇ ਤੈਨੂੰ ਆਹ ਦਿੱਤਾ ਊਂ ਸੀਨ ਕਰਨ ਨੂੰ,
ਉਹ ਮੈਂ ਬਸ ਭੁਲੇਖੇ ਨਾਲ ਬਾਅਦ ਘਾਟ ਚ ਇੱਧਰ ਆ ਗਿਆ ਤੇ ਮੈਂ ਗਾਂ ਖੋਲ੍ਹ ਲਈ।
ਤੈਂ ਕਿਹਾ ਗਾਹਾਂ ਠੱਗੀਆਂ ਮਾਰ ਲਈਏ।
ਠੱਗੀਆਂ ਨਹੀਂ ਬਾਈ।
ਇਹਦਾ ਗਵਾਂਢ ਪਿੰਡ ਦਾ ਯਾਰ।
ਮੈਂ ਤਾਂ ਠੱਗੀ ਨਹੀਂ ਮੈਂ ਮਾਰੀ, ਮੈਂ ਤਾਂ ਐਂ ਹੋ ਗਿਆ ਵੀ ਚੱਲ।
ਮਰਨਿਆ।
ਹਾਂ।
ਤੂੰ ਆਹ ਕੀ ਕੀਤਾ? ਤੈਨੂੰ ਪਾਪ ਲੱਗੂਗਾ, ਪਾਪ। ਬਾਬੇ ਹੈਂ? ਬੂ, ਇਹ ਤਾਂ ਉਹੀ ਬਾਬਾ ਜਿਹੜੇ ਆਪਣੇ ਘਰ ਦਾ ਇਲਾਜ ਕਰਕੇ ਗਿਆ ਹੈ।
ਇਹਨੇ ਦਿੱਤੀ ਆ ਗਾਂ
ਇਹ ਇਲਾਜ ਇਹਨੇ, ਆ ਦੇਖ, ਆ ਦੇਖ।
ਬਾਬਾ, ਮੈਂ
ਇਹਨੂੰ ਗਾਂ ਚੋਰੀ। ਇਹਨੂੰ ਗਾਂ ਦਾਨ ਦੱਸ ਕਾਹਨੂੰ ਦਿੱਤੀ ਆ?
ਕੀ ਹੋਇਆ?
ਕੁੱਟਾ ਨਾ, ਆ ਕਹਿੰਦਾ ਦਾਨ, ਕਹਿੰਦਾ ਇਹਨੇ ਦਿੱਤੀ ਆ ਮੈਨੂੰ ਦਾਨ ਗਾਂ।
ਗਾਂ ਕਿਹੜੀ?
ਗਾਂ ਲੈ ਗਿਆ ਸੀ ਖੋਲ੍ਹ ਕੇ।
ਆਪਣੀ?
ਹਾਂ।
ਤੂੰ ਬਾਬਾ, ਮੈਂ ਤੈਨੂੰ ਕਦੋਂ
ਤੈਨੂੰ ਨਾ ਲੈ ਗਿਆ।
ਉਹ ਭਾਈ, ਤੁਸੀਂ ਤਾਂ ਫੜਾਈ ਆ ਮੈਨੂੰ ਗਾਂ।
ਹਾਏ ਹਾਏ।
ਆ ਦੇਖ।
ਬਾਬਾ, ਤੂੰ ਆ ਝੂਠ ਕਾਹਤੋਂ ਬੋਲੀ ਜਾਂਦਾ ਭਲਾ?
ਉਹ ਫਿਰ ਹੁਣ ਮੈਨੂੰ ਕੁੱਟੀ ਜਾਂਦੇ ਨੇ।
ਕੱਖ ਪਾਉਣ ਦੀ ਮਾਰੀ, ਕੱਖ ਪਾਉਣ ਦੀ ਮਾਰੀ ਨੇ ਗਾਂ ਖਿਲਾਤੀ ਨੇ।
ਨਹੀਂ ਜੀ, ਮੈਂ ਤਾਂ ਇਹ ਤੇ ਯਕੀਨ ਕਰਕੇ ਕਹਿੰਦਾ ਤੇਰੇ ਘਰ ਦਾਰੂ ਨਹੀਂ ਪੀਊਗਾ ਕਹਿੰਦਾ। ਇਹਨੇ ਕਿਹਾ ਸੀ ਮੈਨੂੰ ਤਾਂ।
ਇਹ ਤਾਂ ਨਾਲੇ ਗਾਂ ਖੋਲ੍ਹ ਕੇ ਲੈ ਗਿਆ ਸੀ, ਇੱਥੇ ਸਾਰਾ ਕੁਝ ਲੈ ਜਾਣਾ ਚੱਕ ਕੇ, ਅੰਦਰ ਵੜੀ ਬੈਠੀ ਆ। ਤੂੰ ਤਾਂ ਅੰਦਰ ਵੜੀ ਬੈਠੀ ਆ।
ਬਾਈ, ਬਾਈ, ਮੈਂ ਤੁਹਾਡੀ ਕਾਲੀ ਗਊ ਆ ਬਾਈ।
ਇਹਦਾ ਬੋੜਾ ਬਾਈ, ਵਿਹਲਾ ਮਲੰਗ।
ਬਾਈ, ਕਿਹੜਾ?
ਓਏ ਚੱਲ ਤੂੰ ਨਾ ਮਾਰ, ਓਏ ਤੂੰ ਨਾ ਮਾਰ, ਕਾਹਨੂੰ ਯਾਰ ਇਹਨੂੰ।
ਪਾਪਾ ਤਾਂ ਕਹਿੰਦਾ
ਓਏ ਤੂੰ ਇੱਧਰ ਚੱਲ ਭਾਈ ਇੱਧਰ।
ਭੈਣ ਚਦਾਵੇ, ਬਚ ਗਏ, ਮਸਾਂ ਬਚੇ ਆ, ਜੱਟ ਮਾਰ ਦਿੰਦੇ।